ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਮੇਰਾ ਨਾਮ ਟਹਿਲ ਸਿੰਘ ਔਜਲਾ, ਮੈਂ ਵਾਸੀ ਕੈਨੇਡਾ ਤੋਂ ਅਤੇ ਛੁੱਟੀਆਂ ਕੱਟਣ ਇੱਥੇ ਆਈ ਸਿਆਲ 'ਚ ਅਤੇ ਬੜਾ ਸਕੂਨ ਮਿਲਦਾ ਇੱਥੇ ਰਹਿ ਕੇ ਚਾਰ ਪੰਜ ਮਹੀਨੇ।
ਹਾਂਜੀ। ਹੂੰ। ਹੂੰ।
ਅਤੇ ਸਾਡੇ ਅੱਜ ਸ਼ਿਵਰਾਤਰੀ ਦਾ ਦਿਨ ਹੈ। ਸਾਡਾ ਮੰਦਰ ਹੈ ਪ੍ਰਾਚੀਨ ਮੰਦਰ, ਦੋ ਸੌ ਸਾਲ ਪੁਰਾਣਾ ਲਗਭਗ, ਅਤੇ ਬੜੀ ਦੁਨੀਆ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀ ਹੈ ਅਤੇ ਸਾਨੂੰ ਵੀ ਬੜਾ ਮਾਣ ਹੈ ਇੱਥੇ, ਪਿੰਡ ਵਾਲੇ ਬੜਾ ਸਹਿਯੋਗ ਦਿੰਦੇ ਆ।
ਜੀ। ਹੂੰ।
ਅਤੇ ਦੂਜੀ ਗੱਲ ਇਹ ਆ ਵੀ ਸਾਡਾ ਪਿੰਡ
ਹੂੰ।
ਬਹੁਤ ਵਧੀਆ ਕਾਮਯਾਬ ਸਾਰੇ ਪਿੰਡਾਂ 'ਚੋਂ, ਜ਼ਮੀਨ ਚੰਗੀ ਹੈ, ਸਾਗ ਬਹੁਤ ਵਧੀਆ ਹੁੰਦਾ। ਅਤੇ ਧਰਮਿੰਦਰ ਦਾ ਜਨਮ ਵੀ ਸਾਡੇ ਪਿੰਡ 'ਚ ਹੋਇਆ, ਸਾਡੇ ਗੁਆਂਢ 'ਚ ਹੋਇਆ ਉੱਥੇ ਉਹਦੇ ਘਰ।
ਠੀਕ ਹੈ ਜੀ। ਹੂੰ।
ਅਤੇ ਸਾਨੂੰ ਬੜੀ ਖੁਸ਼ੀ ਵੀ ਸਾਡੇ ਵੀ ਇੱਕ ਪਿੰਡ ਦਾ ਨਾਮ ਕਰਨ ਵਾਲਾ ਬੰਦਾ, ਅਤੇ ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਇੰਟਰਵਿਊ ਦੇ ਕੇ।
ਹੂੰ। ਹੂੰ। ਹੂੰ।
ਧੰਨਵਾਦ ਬਹੁਤ ਬਹੁਤ।
ਕੀ ਨਾਮ ਆ ਭਾਜੀ?
ਮੇਰਾ ਨਾਮ ਰਾਜੂ ਖਾਨ ਹੈ ਜੀ।
ਅੱਜ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਇੱਕ ਤਾਂ ਜੀ ਆਪਣਾ ਪੁਰਾਣਾ ਮੰਦਿਰ ਹੈ ਜੀ, ਆਪਾਂ ਬਹੁਤ ਪੁਰਾਣੇ ਜੁੜੇ ਹੋਏ ਹਾਂ, ਸਾਡਾ ਬਚਪਨ ਗੁਜ਼ਰ ਗਿਆ ਜੀ।
ਹੂੰ।
ਇਹਦੇ ਵਿੱਚ ਖਾਬੇ ਪਏ ਹੋਏ ਸੀ ਬਹੁਤ ਜ਼ਿਆਦਾ ਡੂੰਘੇ, ਜੋ ਉਸ ਟਾਈਮ ਤਾਂ ਕੋਈ ਨਹੀਂ ਸੀ ਇੱਥੇ।
ਹੂੰ।
ਜਿਹੜੇ ਭੂਤਨੀਆਂ ਜਿਹੀਆਂ ਨੇ ਹੁੰਦੀਆਂ ਖੜ੍ਹੀਆਂ, ਉਹ ਪੱਟ ਪੱਟ ਅਸੀਂ ਮਤਲਬ ਸਾਫ਼ ਕਰਕੇ ਫਿਰ ਇਹਦੇ ਪਹਿਲੀ ਇਹਨੂੰ ਆਬਾਦ ਕਰਿਆ ਸੀ ਜੀ।
ਹੂੰ।
ਮਤਲਬ ਹੁਣ ਤਾਂ ਮੁੰਡੇ ਉਰੇ ਹੈ ਨਹੀਂ, ਉੱਧਰ ਨੇ, ਜਾਣੀ ਇਹਨੂੰ ਆਬਾਦ ਕਰਿਆ ਜੀ। ਫਿਰ ਹੌਲੀ ਹੌਲੀ ਹੁਣ ਅਸੀਂ ਚਾਹੁੰਦੇ ਹਾਂ ਵੀ ਕੋਈ ਸੇਵਾ ਇਹਦੇ ਉੱਤੇ ਲੱਗ ਜਾਵੇ, ਜਿਵੇਂ ਇਹਦੇ ਆਲੇ ਦੁਆਲੇ ਬਰਾਂਡਾ ਘੁੰਮ ਜਾਵੇ,
ਹੁਣ ਤੁਸੀਂ ਕੀ ਚਾਹੁੰਦੇ ਹੋ ਜੀ? ਹਾਂਜੀ।
ਹੂੰ।
ਮੰਦਿਰ ਦੀ ਹੋਰ ਬੁਨਿਆਦ ਬਣ ਜੂਗੀ ਜੀ।
ਅੱਛਾ ਜੀ।
ਮੈਂ ਤਾਂ ਹਾਂਜੀ
ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਹੜਾ ਧਰਮਿੰਦਰ ਰਿਹਾ ਵਾ, ਉਹਦਾ ਜਨਮ ਹੀ ਇਸ ਪਿੰਡ ਦੇ ਵਿੱਚ ਹੋਇਆ।
ਜਨਮ ਧਰਮਿੰਦਰ ਦਾ ਨਸਰਾਲੀ ਦਾ ਜੀ ਉਰੇ ਦਾ।
ਹਾਂ।
ਮੈਂ ਪਰ ਹੁਣ ਤੱਕ ਤਾਂ ਹਜੇ ਤੱਕ ਉਰੇ ਆਏ ਨਹੀਂ ਹੈਗੇ।
ਹੂੰ।
ਅਤੇ ਹੁਣ ਇਹ ਕਹਿਣਾ ਚਾਹੁੰਦਾ, ਜਿਵੇਂ ਉਹਨਾਂ ਦੇ ਬੇਟੇ ਨੇ ਜੀ, ਉਹਨਾਂ ਦੀ ਜਨਮ ਭੂਮੀ 'ਤੇ ਜਨਮ ਹੋਇਆ ਸੀ, ਉਹਨਾਂ ਦੇ ਦਾਦਾ ਜੀ ਵੀ ਉਰੇ ਪੜ੍ਹਾਉਂਦੇ ਸੀ। ਅਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਕੇਰਾਂ ਤਾਂ ਆ ਕੇ ਗੇੜਾ ਮਾਰ ਦੇਣ, ਸਾਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੈਗਾ, ਸਾਨੂੰ ਕੋਈ ਚੀਜ਼ ਦਾ ਲਾਲਚ ਨਹੀਂ ਹੈਗਾ।
ਹਾਂ। ਹੂੰ।
ਸਾਨੂੰ ਸਿਰਫ ਇਹ ਆ ਵੀ ਪਿਆਰ ਵਧੂਗਾ, ਆਉਣਗੇ ਪਿੰਡ 'ਚ ਦੇਖਣਗੇ ਆ ਕੇ ਵੀ ਸਾਡੇ ਪਿਤਾ ਦੀ ਜਗ੍ਹਾ 'ਤੇ ਇੱਥੇ ਜਨਮ ਲਿੱਤਾ, ਆ ਕੇ ਕੇਰਾਂ ਤਾਂ ਗੇੜਾ ਮਾਰ ਲੈਣਾ।
ਦੁੱਖ ਹੁੰਦਾ ਆ
ਦੁੱਖ ਬਹੁਤ ਹੁੰਦਾ ਜੀ, ਦੁੱਖ ਤਾਂ ਹੈ ਹੀ ਆ।
ਵੀ ਬਚਪਨ ਦੇ ਵਿੱਚ ਇੱਥੇ ਰਹੇ ਨੇ, ਹੈਂ।
ਬਚਪਨ ਉਰੇ ਗੁਜ਼ਰੇ, ਹਾਂ ਬਚਪਨ ਰਹੇ ਨੇ ਜੀ, ਸਾਰਾ ਉਰੇ ਗੁਜ਼ਰਿਆ, ਦਾਦਾ ਜੀ ਉਰੇ ਪੜ੍ਹਾ ਕੇ ਗਏ ਨੇ। ਹਾਂਜੀ।
ਕਦੇ ਉਸ ਤੋਂ ਬਾਅਦ ਕਦੇ ਮੁਲਾਕਾਤ ਹੋਈ ਹੈ, ਕਦੇ ਕੋਈ ਫੋਨ ਮੈਸੇਜ ਕੁਛ?
ਨਹੀਂ ਜੀ, ਉਹ ਤੋਂ ਉਹ ਤੋਂ ਬਾਅਦ ਨਹੀਂ, ਉਹ ਤੋਂ ਬਾਅਦ ਕੋਈ ਮੁਲਾਕਾਤ ਨਹੀਂ। ਇਸੜੂ ਵਾਲੇ ਆਉਂਦੇ ਸੀ, ਉਹਨਾਂ ਦੇ ਦੋਸਤ ਸੀ ਜੀ ਉਹ, ਉਹਨਾਂ ਦੀ ਡੈਥ ਹੋ ਚੁੱਕੀ ਆ, ਕੋਈ ਭੋਗ 'ਤੇ ਵੀ ਨਹੀਂ ਜੀ ਪਹੁੰਚਿਆ।
ਹਾਂ। ਹਾਂਜੀ ਹਾਂਜੀ। ਨਹੀਂ, ਜਿਵੇਂ ਧਰਮਿੰਦਰ ਦੀ ਵੀ ਗੱਲ ਕੀਤੀ ਜਾਵੇ ਤਾਂ ਆ ਆਇਆ ਉਸ ਤੋਂ ਬਾਅਦ ਸਟਾਰ ਬਣਨ ਤੋਂ ਬਾਅਦ?
ਨਹੀਂ, ਪਹਿਲਾਂ ਨਹੀਂ ਆਇਆ, ਉਹ ਤੋਂ ਬਾਅਦ ਨਹੀਂ ਆਇਆ ਜੀ।
ਠੀਕ ਹੈ।
ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਵੀ ਜ਼ਰੂਰ ਆ ਕੇ ਦੇਖਣ ਜੀ, ਆ ਕੇ ਕੋਈ ਯਾਦਗਾਰ ਹੋਰ ਨਵੀਂ ਤਾਜ਼ਾ ਕਰ ਦਾਂਗੇ ਉਹਨਾਂ ਦੇ ਨਾਮ 'ਤੇ।
ਹੂੰ। ਨਹੀਂ, ਜੇ ਕਿਤੇ ਭੁੱਲ ਗਏ ਹੁਣ ਤਾਂ ਪਿੰਡ ਇੱਕ ਵਾਰੀ ਉਹਨਾਂ ਨੂੰ ਫਿਰ ਦੱਸ ਦਿਓ, ਜੇ ਵੀਡੀਓ ਦੇਖ ਲੈਣ ਉਹ।
ਹਾਂ ਹਾਂ, ਜੇ ਦੇਖ ਲੈਣ ਤਾਂ ਸਾਰਿਆਂ ਨੂੰ ਵੈਰੀ ਗੁੱਡ ਆ ਜੀ।
ਕਿਹੜਾ ਪਿੰਡ ਹੈ, ਨਾਮ ਇਹਦਾ?
ਨਸਰਾਲੀ ਹੈ ਜੀ, ਪਿੰਡ ਨਸਰਾਲੀ ਆ, ਤਹਿਸੀਲ ਖੰਨਾ ਹੈ, ਜ਼ਿਲ੍ਹਾ ਲੁਧਿਆਣਾ ਜੀ।
ਹਾਂ। ਠੀਕ ਹੈ।
ਇਹ ਇਸੜੂ ਦੇ ਨਾਲ ਲਾਗੇ ਦਾ ਪਿੰਡ ਆ ਜੀ। ਇਹ ਵਧੀਆ ਬੈਸਟ ਪਿੰਡ ਆ ਜੀ। ਸਾਢੇ ਤਿੰਨ ਸੌ ਕਿੱਲਾ, ਸਾਢੇ ਤਿੰਨ ਸੌ ਕਿੱਲਾ ਜ਼ਮੀਨ ਦਾ ਵੀ ਆ ਉਰੇ ਪੰਚਾਇਤ ਦਾ। ਹੁਣ ਸਰਪੰਚ ਜੋ ਬਣਿਆ ਕਾਲਾ ਸਿੰਘ ਜੀ, ਉਹ ਵੀ ਕੰਮ ਆਲੇ ਦੁਆਲੇ ਦੇ ਆ, ਜਿਹੜੇ ਮੋਟਰਾਂ ਦੇ ਘਰ ਨੇ ਉਹਨਾਂ ਦੇ ਆਲੇ ਦੁਆਲੇ ਲੋਕਟ ਲੱਗ ਰਹੀ ਹੈ, ਸਾਰਾ ਗੰਦ ਅੰਡਰਗਰਾਊਂਡ ਹੋ ਜਾਣਾ ਜੀ, ਗੰਦ ਚੱਕ ਰਿਹਾ ਜੀ।